ਫਿਰੋਜ਼ਪੁਰ ਤੋਂ ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਫਿਰੋਜ਼ਪੁਰ ਪੁਲਿਸ ਨੇ ਨਸ਼ਿਆਂ ਖਿਲਾਫ ਵੱਡੀ ਕਾਰਵਾਈ ਕੀਤੀ ਹੈ। ਫਿਰੋਜ਼ਪੁਰ ਪੁਲਿਸ ਨੇ ਪਾਕਿਸਤਾਨ ਤੋਂ ਆਏ ਇੱਕ ਨਸ਼ਾ ਤਸਕਰ ਨੂੰ ਗ੍ਰਿਫਤਾਰ ਕਰਕੇ ਪੈਂਤੀ ਕਰੋੜ ਦੀ ਸੱਤ ਕਿਲੋ ਹੈਰੋਇਨ, ਛੱਤੀ ਲੱਖ ਰੁਪਏ ਦੀ ਡਰੱਗ ਮਨੀ, ਇੱਕ ਪਿਸਟਲ ਬੱਤੀ ਬੋਰ, ਇੱਕ ਮੈਗਜ਼ੀਨ, ਪੰਜ ਜਿੰਦਾ ਕਾਰਤੂਸ ਸਮੇਤ ਇੱਕ ਰਾਈਫਲ ਤਿੰਨ ਸੌ ਪੰਦਰਾਂ ਬੋਰ, ਇੱਕ ਮੈਗਜ਼ੀਨ, ਪੰਜ ਜਿੰਦਾ ਕਾਰਤੂਸਾਂ ਸਮੇਤ ਦੋ ਤੀਹ ਬੋਰ ਦੇ ਪਿਸਤੌਲ ਅਤੇ ਦਸ ਜਿੰਦਾ ਕਾਰਤੂਸਾਂ ਸਮੇਤ ਗ੍ਰਿਫਤਾਰ ਕੀਤਾ ਹੈ। ਐਸਐਸਪੀ ਫਿਰੋਜ਼ਪੁਰ ਸੋਮਿਆ ਮਿਸ਼ਰਾ ਨੇ ਪ੍ਰੈਸ ਕਾਨਫਰੰਸ ਕਰਦਿਆਂ ਦੱਸਿਆ ਕਿ ਅੱਜ ਫਿਰੋਜ਼ਪੁਰ ਪੁਲਿਸ ਨੇ ਇੱਕ ਵੱਡੀ ਸਫਲਤਾ ਹਾਸਲ ਕੀਤੀ ਹੈ ਅਤੇ ਥਾਣਾ ਸਦਰ ਪੁਲਿਸ ਨੇ ਇੱਕ ਨਸ਼ਾ ਤਸਕਰ ਕੋਲੋਂ ਸੱਤ ਕਿਲੋ ਹੈਰੋਇਨ ਅਤੇ ਪੈਂਤੀ ਲੱਖ ਰੁਪਏ ਦੀ ਡਰੱਗ ਮਨੀ ਬਰਾਮਦ ਕੀਤੀ ਹੈ। ਨਸ਼ਾ ਤਸਕਰਾਂ ਦੇ ਇਸ ਗਿਰੋਹ ਨੂੰ ਹਥਿਆਰਾਂ ਦੀ ਖੇਪ ਸਮੇਤ ਕਾਬੂ ਕੀਤਾ ਗਿਆ ਹੈ ਅਤੇ ਪੁਲਿਸ ਵੱਲੋਂ ਉਸ ਨੂੰ ਫੜਨ ਲਈ ਲਗਾਤਾਰ ਛਾਪੇਮਾਰੀ ਕੀਤੀ ਜਾ ਰਹੀ ਹੈ। ਫਿਰੋਜ਼ਪੁਰ ਪੁਲਿਸ ਅਜੇ ਵੀ ਜਾਂਚ ਕਰ ਰਹੀ ਹੈ ਕਿ ਇਹ ਕਿਵੇਂ ਆਰਡਰ ਕੀਤੇ ਗਏ ਸਨ ਅਤੇ ਭਵਿੱਖ ਵਿੱਚ ਹੋਰ ਵੀ ਵੱਡੀ ਸਫਲਤਾ ਹਾਸਲ ਕਰਨ ਦੀ ਕੋਸ਼ਿਸ਼।
ਕੀਤੀ ਗਈ ਹੈ, ਅ, ਨਸ਼ਾ ਫੜਿਆ ਗਿਆ, ਕਿੰਨਾ ਫੜਿਆ ਗਿਆ, ਕਿੰਨੇ ਬੰਦੇ ਫੜੇ ਗਏ ਆ ਔਰ ਡਰੱਗ ਮਨੀ ਕਿੰਨੀ ਫੜੀ ਗਈ ਹੈ ਜੀ ਮੈਮ?
ਚੌਦਾਂ ਅਪ੍ਰੈਲ ਦੋ ਹਜ਼ਾਰ ਚੌਵੀ ਕੋ ਅ, ਸਾਡੇ ਐਸਪੀ ਇਨਵੈਸਟੀਗੇਸ਼ਨ ਰਣਧੀਰ ਕੁਮਾਰ, ਡਿਪਟੀ ਐਸਪੀ ਡੀ ਬਲਕਾਰ ਸਿੰਘ ਜੀ ਅਤੇ ਪੂਰੀ ਸੀਆਈਏ ਟੀਮ ਅਤੇ ਸਦਰ ਫਿਰੋਜ਼ਪੁਰ ਟੀਮ ਨੂੰ ਇੱਕ ਵੱਡੀ ਸਫਲਤਾ ਪ੍ਰਾਪਤ ਹੋਈ ਹੈ। ਟੋਟਲ ਇਹਨਾਂ ਨੇ ਇੱਕ ਬੰਦੇ ਨੂੰ ਕਾਬੂ ਕਰਕੇ ਉਸਸੇ ਸੱਤ ਕਿਲੋਗ੍ਰਾਮ ਹੈਰੋਇਨ, ਛੱਤੀ ਲੱਖ ਰੁਪਏ ਡਰੱਗ ਮਨੀ, ਇੱਕ ਪਿਸਟਲ ਬੱਤੀ ਬੋਰ, ਇੱਕ ਰਾਈਫਲ ਤਿੰਨ ਸੌ ਪੰਦਰਾਂ ਬੋਰ, ਦੋ ਪਿਸਟਲ ਤੀਹ ਬੋਰ ਅਤੇ ਚਾਰ ਮੈਗਜ਼ੀਨ ਵੀਹ ਰਾਉਂਡ ਔਰ ਇੱਕ ਇਲੈਕਟਰਾ ਕਾਰ ਬਰਾਮਦ ਕੀਤੀ ਹੈ। ਇਹ ਟੋਟਲ ਰਿਕਵਰੀ ਹੈ ਇਸ ਕੇਸ ਦੀ। ਜਿਹੜਾ ਦੋਸ਼ੀ ਹੈ, ਉਸ 'ਤੇ ਆਲਰੇਡੀ ਪੁਰਾਣੇ ਵੀ ਤਿੰਨ ਪਰਚੇ ਦਰਜ ਹੈ, ਉਸ 'ਤੇ ਸੇ ਇੱਕ ਮਰਡਰ ਤੇ ਦੂਜਾ ਲੜਾਈ ਝਗੜੇ ਦਾ ਤੇ ਪ੍ਰਿਜ਼ਨ ਐਕਟ ਦੇ ਪਰਚੇ ਦਰਜ ਹੈ। ਹੁਣ ਅਸੀਂ ਯਹੀ ਕੋਸ਼ਿਸ਼ ਕਰ ਰਹੇ ਹਾਂ ਕਿ ਇਨ ਸਭ ਦੇ ਫਾਰਵਰਡ ਤੇ ਬੈਕਵਰਡ ਲਿੰਕੇਜਸ ਅਸੀਂ ਪੂਰੀ ਤਰ੍ਹਾਂ ਟਰੇਸ ਕरें ਔਰ ਜੋ ਬਾਕੀ ਬੰਦੇ ਵੀ ਇਹਦੇ ਵਿੱਚ ਸ਼ਾਮਿਲ ਸੀਗੇ, ਉਨ ਸਭ ਨੂੰ ਵੀ ਅਸੀਂ ਜਲਦ ਤੋਂ ਜਲਦ ਗ੍ਰਿਫਤਾਰ ਕरें।
ਮੈਮ, ਟੋਟਲ ਕਿੰਨਿਆਂ ਦੇ ਪਰਚਾ ਦਰਜ ਹੋਇਆ ਜੀ ਤੇ ਹੀਰੋਇਨ ਜਿਹੜੀ ਹੈ ਉਹ
ਟੋਟਲ ਤਿੰਨ ਬੰਦੋਂ 'ਤੇ ਪਰਚਾ ਦਰਜ ਹੋਇਆ ਹੈ ਔਰ ਜੋ ਹੀਰੋਇਨ ਹੈ, ਉਹ ਟੋਟਲ ਸੱਤ ਕਿਲੋਗ੍ਰਾਮ ਹੀਰੋਇਨ ਹੁਣ ਤੱਕ ਬਰਾਮਦ ਹੋ ਚੁੱਕੀ ਹੈ।
ਕਿੱਥੋਂ ਦੇ ਰਹਿਣ ਵਾਲੇ ਜੀ?
ਇਹ ਬੰਦਾ ਸਦਰ ਫਿਰੋਜ਼ਪੁਰ ਤੇ ਸਿਟੀ, ਇਹ ਤਿੰਨੋਂ ਬੰਦੇ ਸਦਰ ਫਿਰੋਜ਼ਪੁਰ ਤੇ ਸਿਟੀ ਫਿਰੋਜ਼ਪੁਰ ਏਰੀਆ ਤੇ ਰਹਿਣ ਵਾਲੇ ਨੇ। ਜਿਹੜਾ ਮੇਨ ਦੋਸ਼ੀ ਹੈ, ਉਹ ਸਿਟੀ ਫਿਰੋਜ਼ਪੁਰ ਦਾ ਰਹਿਣ ਵਾਲਾ ਹੈ। ਉਹਦੀ ਉਮਰ ਲਗਭਗ ਸਤਾਈ ਅਠਾਈ ਸਾਲ ਹੈ ਜੀ।
ਮੈਮ, ਇੱਕ ਇਹ ਵੀ ਦੱਸਿਆ ਜਾ ਰਿਹਾ ਕਿ ਸਰਗਨਾ ਜਿਹੜਾ ਕੈਨੇਡਾ ਤੋਂ ਬੈਠ ਕੇ ਇਸ ਨੂੰ ਸਾਰੇ ਨੂੰ ਚਲਾ ਰਿਹਾ ਸੀ ਨਸ਼ੇ ਤੋਂ।
ਨਹੀਂ, ਦੇਖੀਏ, ਅਸੀਂ ਕੋਈ ਅਜ਼ੰਪਸ਼ਨ ਨਹੀਂ ਕਰ ਸਕਦੇ। ਹੁਣ ਕੱਲ ਪਰਚਾ ਦਰਜ ਹੁਆ ਹੈ, ਸਾਡੇ ਬੰਦੇ ਹਰ ਤਰ੍ਹਾਂ ਦੇ ਇਨਪੁਟ 'ਤੇ ਵਰਕ ਕਰ ਰਹੇ ਨੇ। ਜਿਹੜਾ ਵੀ ਮੈਟਰ ਆਫ ਇਨਵੈਸਟੀਗੇਸ਼ਨ ਹੈ, ਉਨਸੇ ਅਸੀਂ ਜ਼ਰੂਰ ਹਰ ਹਰ ਜੋ ਐਂਗਲ ਹੈ, ਉਹਨੂੰ ਅਸੀਂ ਵੈਰੀਫਾਈ ਕਰਾਂਗੇ।
ਮੈਮ, ਜਿਹੜੀ ਹੀਰੋਇਨ ਹੈ ਮੈਮ, ਉਹ ਪਾਕਿਸਤਾਨ ਤੋਂ ਆਈ ਹੈ ਜਾਂ ਸਰਹੱਦ ਪਾਰ?
ਨਹੀਂ, ਦੇਖੀਏ, we can not go into assumptions ਜੀ।
ਜੋ ਵੀ ਹੁਣ ਅਸੀਂ ਜੋ ਵੀ ਤਫਤੀਸ਼ ਕਰ ਚੁੱਕੇ ਹਾਂ, ਉਹਦੇ ਵਿੱਚ ਇਹੀ ਪਤਾ ਚੱਲ ਰਿਹਾ ਹੈ ਕਿ ਇਸ ਬੰਦੇ ਦੇ ਕੋਲ ਇਹ ਸਾਰਾ ਕੁਝ ਬਰਾਮਦ ਹੋਇਆ ਹੈ ਤੇ ਇਹਦੇ ਨਾਲ ਦੋ ਬੰਦੋਂ ਦੀ ਔਰ ਸ਼ਮੂਲੀਅਤ ਆ ਰਹੀ ਹੈ। ਇਹ ਅਸੀਂ ਮੈਟਰ ਆਫ ਇਨਵੈਸਟੀਗੇਸ਼ਨ ਹੈ ਕਿ ਕਿੱਥੋਂ ਆਈ ਹੈ, ਉਹ ਸਾਰੇ ਲਿੰਕੇजेस ਅਸੀਂ ਵਰਕ ਆਊਟ ਕਰਾਂਗੇ।
ਮੈਮ, ਕਿੰਨਾ ਪੜ੍ਹਿਆ ਲਿਖਿਆ ਔਰ ਕਿੰਨੀ ਉਮਰ?
ਐਫ I R ਦੇ ਵਿੱਚ ਭਵਨੇਸ਼ ਚੋਪੜਾ ਐਲੀਅਸ ਆਸ਼ੀਸ਼ ਜਿਹੜਾ ਹੈ, ਫੋਰਨ ਚ ਬੈਠ ਕੇ ਪੂਰਾ ਨੈਟਵਰਕ ਚਲਾ ਰਿਹਾ ਸੀ, ਤੁਹਾਡੀ ਐਫ I R ਚ ਹੈ।
ਦੇਖੀਏ, ਜੋ ਅਸੀਂ ਪੂਰੀ ਕੰਮ ਕਰ ਰਹੇ ਹਾਂ ਨਾ, ਜੋ ਕਾਰਵਾਈ ਦੇਖੀਏ, ਜੋ ਅਸੀਂ ਕਾਰਵਾਈ ਕਰ ਰਹੇ ਨੇ, ਉਹ ਅਸੀਂ, this is a part of investigation, right?
F I R 'ਚ ਕੀ ਹੈਗਾ ਸਰ?
ਤੇ ਅਸੀਂ ਇੱਥੇ ਤੇ ਲਿੰਕੇजेस ਤੁਹਾਨੂੰ ਨਹੀਂ ਦੇ ਸਕਦੇ। ਜਿਵੇਂ ਜੋ ਮੈਂ ਸ਼ੇਅਰ ਕਰ ਰਹੀ ਹਾਂ, let us share it ਜੀ, ਪਲੀਜ਼।
ਮੈਮ, ਇਹ ਕਿੰਨੀ ਉਮਰ ਦਾ ਔਰ ਕਿੰਨਾ ਪੜ੍ਹਿਆ ਲਿਖਿਆ ਜਿਹੜਾ ਪੜ੍ਹਿਆ ਜੀ?
ਇਹ ਬੰਦਾ ਸਤਾਈ ਅਠਾਈ ਸਾਲ ਦਾ ਹੈ ਟੋਟਲ, ਅਭੀ ਕਲਾਸ ਟਵੈਲਥ ਪਾਸ ਹੈ ਤੇ ਇਹਨੇ ਜੋ ਪੂਰੀ ਇਸ ਦੀ ਐਜੂਕੇਸ਼ਨ ਹੈ, ਉਹ ਵੀ ਸਿਟੀ ਫਿਰੋਜ਼ਪੁਰ ਏਰੀਆ ਸੇ ਹੀ ਹੋਈ ਹੈ ਜੀ।
ਮੈਡਮ, ਆਸ਼ੀਸ਼ ਔਰ ਸੇਠੀ ਦੇ ਉੱਪਰ ਕੋਈ ਪਹਿਲਾ ਮੁਕੱਦਮਾ?
ਇਸ ਤੋਂ ਇਲਾਵਾ ਜਿਹੜੇ ਬਾਕੀ ਅਕਿਊਜ਼ਡ ਹੈ, I am repeating again, ਹੈ ਨਾ, that is a matter of investigation। ਉਸ ਤੋਂ ਬਾਅਦ ਉਹਨਾਂ ਦੀ ਡਿਟੇਲ ਆਪਦੇ ਨਾਲ ਅਸੀਂ ਸ਼ੇਅਰ ਕਰਾਂਗੇ।
ਮੈਮ, ਸ਼ੁਰੂਆਤੀ ਜਾਂਚ 'ਚ ਤੁਸੀਂ ਲਿਖਿਆ ਵੀ ਮਤਲਬ ਇਸ ਸੀਮਾ ਪਾਰ ਤੋਂ ਜਿਹੜੀ ਹੈਰੋਇਨ ਆਈ ਸੀ, ਮਤਲਬ ਕਿ ਇਸ ਤੇ ਵੀ ਜਾਂਚ ਹੋ ਰਹੀ ਹੈ?
ਨਹੀਂ, ਦੇਖੀਏ, ਅਸੀਂ ਜੋ ਵੀ matter, I am repeating again, ਸਾਰਿਆਂ ਨੂੰ ਰਿਕੁਐਸਟ ਹੈ, ਜੋ ਵੀ ਮੈਟਰ ਆਫ ਇਨਵੈਸਟੀਗੇਸ਼ਨ ਹੈ, ਹੈ ਨਾ, ਜੋ ਵੀ ਸਾਡੇ ਤੱਥ ਹੈ, ਉਸ ਪੇ ਅਜ਼ਮ ਅਜ਼ਿਊਮ ਨਾ ਕੀਤਾ ਜਾਏ ਕਿੱਥੋਂ ਆਈ ਹੈ, ਕੀ ਗਈ ਹੈ। ਉਹ ਸਾਰਾ ਕੁਝ ਅਸੀਂ ਵੈਰੀਫਾਈ ਕਰ ਰਹੇ, ਵੈਰੀਫਾਈ ਹੋਣ ਤੋਂ ਬਾਅਦ ਹੀ ਦੱਸਾਂਗੇ ਜੀ।
Thank you ma'am, thank you.
Thank you.